ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਵਲੌਗ 'ਚ। ਅੱਜ ਆਪਾਂ ਆਏ ਆ ਪੰਡਤਾਂ ਦੇ ਮਿੱਟੀ ਪਾਉਣ, ਦਿਖਾਉਣੇ ਆ ਤੁਹਾਨੂੰ। ਅੰਤਰਰਾਸ਼ਟਰੀ ਬੰਦੇ ਆ ਬਾਈ ਅੱਜ ਆਪਣੇ ਕੋਲ, ਇੰਟਰਨੈਸ਼ਨਲ। ਉਹ ਮਸ਼ੀਨ ਵਾਗੀ, ਬੈਲੀ ਭੁੱਲਰ ਆ, ਬਲਕਾਰ ਸਿੰਘ ਆ, ਇਹ ਪੰਡਤ ਜੀ ਨੇਗੇ। ਬਾਕੀ ਤੁਹਾਨੂੰ ਦਿਖਾਉਣੇ ਆ, ਸ਼ਾਮ ਤੱਕ, ਰਾਤ ਤੱਕ ਮਿੱਟੀ ਚੱਲੂਗੀ।
The Bluetooth device is ready to pair.
ਲਓ ਜੀ ਬਾਈ ਜੀ, ਕਰਤੀ ਸਟਾਰਟਿੰਗ ਆ। ਵਾਹਿਗੁਰੂ ਦੀ ਕਿਰਪਾ ਨਾਲ ਮਸ਼ੀਨ ਵਧੀਆ ਚੱਲੇ ਆ ਨਾ। ਅੱਜ ਸ਼ਾਮ ਨੂੰ ਮਿੱਟੀ ਪਾ ਦੇਣੀ ਹੈ ਸਾਰੀ।
ਗੁੜ ਵਰਗੀ ਮਿੱਟੀ ਹੈ ਬਾਈ, ਗੁੜ ਵਰਗੀ ਜਮੀ।
ਆ ਵੇਖੋ ਬਈ, ਅਗਲਾ ਕਹਿ ਦਿੰਦਾ ਵੀ ਮਿੱਟੀ ਪਾਣੀ ਐ, ਇੰਨਾ ਬੁਰਾ ਹਾਲ ਹੁੰਦਾ ਡਰਾਈਵਰਾਂ ਦਾ। ਨਾ ਬਾਈ ਕੋਲੇ ਪਰਨਾ, ਨਾ ਕੋਈ ਐਨਕਾਂ, ਉਹ ਦੇਖੋ ਗਰਦ ਠਾਰ ਰੱਖੇ ਜੀਵਨ ਨੇ।
ਲਓ ਜੀ ਬਾਈ ਜੀ, ਹੁਣ ਆ ਗਈ ਦੁਪਹਿਰ ਦੀ ਰੋਟੀ। ਆਪਾਂ ਲੱਗੇ ਦੁਪਹਿਰ ਦੀ ਰੋਟੀ ਛਕਣ। ਹੁਣ ਰੋਟੀ ਛਕ ਛਕਾ ਕੇ ਦੁਬਾਰੇ ਫੇਰ ਸਟਾਰਟ ਹੋ ਗਈ ਗੱਡੀ। ਤੇ ਦੇਖ ਸਕਦੇ ਹੋ ਤੁਸੀਂ, ਇਹ ਤੋਂ ਬਾਅਦ ਮਸ਼ੀਨ ਚਲਾਈ ਸੀ, ਮਸ਼ੀਨ ਹੋ ਗਈ ਚੋਕ ਜੀ, ਉੱਤੇ ਇਹਦੇ ਮਿੱਟੀ ਅੜ ਜਾਂਦੀ ਹੈਗੀ। ਹੁਣ ਜੀਵਨ ਸਿੰਘ ਜੀ ਮਿੱਟੀ ਨੂੰ ਸਾਈਡ ਤੇ ਕੱਢਦੇ ਹੋਏ, ਸਾਈਡ ਤੋਂ ਮਿੱਟੀ ਕੱਢ ਕੇ ਦੁਬਾਰੇ ਫੇਰ ਚਲਾਉਣਗੇ। ਤੇ ਬਣੇ ਰਹੋ ਤੁਸੀਂ ਵਲੌਗ ਨਾਲ, ਅੱਗੇ ਦੇਖਿਓ।
ਲਓ ਜੀ ਬਾਈ, ਆਹ ਵਾਹਨ 'ਚ ਮਿੱਟੀ ਪਾਈ ਹੈਗੀ, ਇਹ ਆਪਾਂ ਚਲਾਉਣੇ ਆਗੇ। ਉਹ ਪਰਾਂ ਮਹਿੰਦਰਾ ਹੈ ਪੰਡਤ ਜੀ ਹੋਰਾਂ ਦਾ।
ਲਓ ਵੀ ਸੱਜਣੋ, ਕਹਿੰਦੇ ਕੌਣ ਆ ਗਿਆ? ਕਹਿੰਦੇ ਗੁਰਜੋਤ ਆ ਗਿਆ, ਪ੍ਰੇਮੀਆਂ ਦਾ ਮੁੰਡਾ। ਆਇਸ਼ਰ ਟਰੈਕਟਰ ਚਲਾਉਣ ਦਾ ਵੀ ਆਪਣਾ ਹੀ ਵੱਖਰਾ ਸਵਾਦ ਹੈਗਾ। ਤੇ ਬਾਕੀ ਸਾਰੇ ਵੱਡੇ ਵੱਡੇ ਟਰੈਕਟਰਾਂ ਤੇ ਬੈਠੇ ਸੀ, ਆਪਾਂ ਬੈਠੇ ਸੀ ਆਇਸ਼ਰ ਤੇ। ਤੇ ਹੁਣ ਆਪਾਂ ਚੱਲ ਪਏ ਘਰਾਂ ਨੂੰ। ਲੈ ਵੀ ਮਿੱਤਰੋ, ਹੁਣ ਆਪਾਂ ਜਾਣ ਲੱਗ ਰਹੇ ਹਾਂ। ਆਪਾਂ ਜਾਵਾਂਗੇ ਹੁਣ ਭੱਠਿਆਂ ਦੇ ਵਿਚਕਾਰ ਦੀ। ਤੇ ਆਪਾਂ ਨੇ ਮਿੱਟੀ ਪਾ ਦਿੱਤੀ ਤੇ ਆਪਾਂ ਹੁਣ ਵਿਹਲੇ ਹੋ ਕੇ ਘਰ ਨੂੰ ਚੱਲੇ ਆਂਗੇ। ਇਹ ਆਪਾਂ ਹੁਣ ਆ ਗਏ ਆਪਣੇ ਪਿੰਡ ਦੇ ਗੁਰੂ ਘਰ ਕੋਲ। ਤੋ ਸਾਰੇ ਮਿੱਤਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਸਾਰੇ ਦੋਸਤਾਂ ਦਾ ਧੰਨਵਾਦ ਵਲੌਗ ਦੇਖਣ ਲਈ।